Ludhiana ਦੀ ਕਚਹਿਰੀ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦੁੱਧ ਦਾ ਲੰਗਰ ਲਾਇਆ ਗਿਆ। ਇਸ ਮੌਕੇ ਤੇ ਪ੍ਰਸ਼ਾਸਨ ਤੇ ਕਚਹਿਰੀ ਪਰਿਸਰ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੰਗਰ ਵੀ ਦਿੱਤਾ ਗਿਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਣਬੀਰ ਸਿੰਘ ਹੈ ਜੀ।
ਸਰ, ਅੱਜ ਜਿਹੜਾ ਲੰਗਰ ਲਗਾਇਆ ਗਿਆ, ਕਿਹੜੀ ਜਗ੍ਹਾ ਲਗਾਇਆ ਗਿਆ ਤੇ ਉਹਦੇ ਬਾਰੇ ਕੀ ਕਹਿਣਾ?
ਇੱਕ ਕਚਹਿਰੀ ਕੰਪਲੈਕਸ ਦੇ ਵਿੱਚ ਸੱਜਣਾ ਮਿੱਤਰਾਂ ਦੀ ਸਹਿਯੋਗ ਦੇ ਨਾਲ ਅੱਜ ਆਪਾਂ ਲੰਗਰ ਲਗਾਇਆ ਹੈ। ਇਹ ਜਿਹੜੇ ਚਾਰ ਸਾਹਿਬਜ਼ਾਦੇ ਆ, ਠੀਕ ਹੈ, ਉਹਨਾਂ ਦੀ ਆਪਾਂ ਨਿੱਘੀ ਯਾਦ ਵਿੱਚ ਕਹਿ ਲਈਏ, ਉਹ ਆਪਾਂ ਇੱਕ ਕਿਸਮ ਦਾ ਉਪਰਾਲਾ ਕੀਤਾ ਹੈ ਜੀ, ਤਾਂ ਕਿ ਜਿਹੜੇ ਆ ਅ, ਆਉਣ ਵਾਲੀ ਪੀੜ੍ਹੀ ਆ, ਠੀਕ ਹੈ, ਉਹ ਸਿੱਖੀ ਸਿਧਾਂਤਾਂ ਦੇ ਉੱਪਰ ਅ, ਬੱਚਿਆਂ ਨੂੰ ਵੀ ਦੱਸ ਸਕੀਏ ਕਿ ਸਿੱਖੀ ਸਿਧਾਂਤਾਂ ਦੇ ਉੱਪਰ ਕਾਇਮ ਰਹਿਣ ਆਪਣਾ ਤੇ ਨਾਮ ਜਪਣ ਤੇ ਵੰਡ ਛਕਣ।
ਗੁਰੂ ਨਾਨਕ ਦੇਵ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ। Ludhiana ਦੀ ਕਚਹਿਰੀ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦੁੱਧ ਦਾ ਲੰਗਰ ਲਾਇਆ ਗਿਆ। ਇਸ ਮੌਕੇ ਤੇ ਪ੍ਰਸ਼ਾਸਨ ਤੇ ਕਚਹਿਰੀ ਪਰਿਸਰ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੰਗਰ ਵੀ ਦਿੱਤਾ ਗਿਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਣਬੀਰ ਸਿੰਘ ਹੈ ਜੀ।
ਸਰ, ਅੱਜ ਜਿਹੜਾ ਲੰਗਰ ਲਗਾਇਆ ਗਿਆ, ਕਿਹੜੀ ਜਗ੍ਹਾ ਲਗਾਇਆ ਗਿਆ ਤੇ ਉਹਦੇ ਬਾਰੇ ਕੀ ਕਹਿਣਾ?
ਇੱਕ ਕਚਹਿਰੀ ਕੰਪਲੈਕਸ ਦੇ ਵਿੱਚ ਸੱਜਣਾ ਮਿੱਤਰਾਂ ਦੀ ਸਹਿਯੋਗ ਦੇ ਨਾਲ ਅੱਜ ਆਪਾਂ ਲੰਗਰ ਲਗਾਇਆ ਹੈ। ਇਹ ਜਿਹੜੇ ਚਾਰ ਸਾਹਿਬਜ਼ਾਦੇ ਆ, ਠੀਕ ਹੈ, ਉਹਨਾਂ ਦੀ ਆਪਾਂ ਨਿੱਘੀ ਯਾਦ ਵਿੱਚ ਕਹਿ ਲਈਏ, ਉਹ ਆਪਾਂ ਇੱਕ ਕਿਸਮ ਦਾ ਉਪਰਾਲਾ ਕੀਤਾ ਹੈ ਜੀ, ਤਾਂ ਕਿ ਜਿਹੜੇ ਆ ਅ, ਆਉਣ ਵਾਲੀ ਪੀੜ੍ਹੀ ਆ, ਠੀਕ ਹੈ, ਉਹ ਸਿੱਖੀ ਸਿਧਾਂਤਾਂ ਦੇ ਉੱਪਰ ਅ, ਬੱਚਿਆਂ ਨੂੰ ਵੀ ਦੱਸ ਸਕੀਏ ਕਿ ਸਿੱਖੀ ਸਿਧਾਂਤਾਂ ਦੇ ਉੱਪਰ ਕਾਇਮ ਰਹਿਣ ਆਪਣਾ ਤੇ ਨਾਮ ਜਪਣ ਤੇ ਵੰਡ ਛਕਣ।
ਗੁਰੂ ਨਾਨਕ ਦੇਵ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।